ਔਰ ਪੰਜਾਬ ਦੇ ਵਿੱਚ ਰੁਜ਼ਗਾਰ ਦੇ ਮੌਕੇ ਪੈਦਾ ਕਰਕੇ ਪੰਜਾਬ ਦੀ ਜਵਾਨੀ ਸੰਭਾਲਣੀ ਆ ਔਰ ਪੰਜਾਬ ਦੇ ਸਿੱਖਿਆ ਦੇ ਖੇਤਰ 'ਚ ਬਹੁਜਨ ਸਮਾਜ ਪਾਰਟੀ ਕ੍ਰਾਂਤੀ ਕਰਨਾ ਚਾਹੁੰਦੀ ਆ। ਸਰਕਾਰੀ ਸਕੂਲਾਂ 'ਚ 100% ਪੋਸਟਾਂ ਭਰਨੀਆਂ, ਮੁਫਤ ਅਤੇ ਲਾਜ਼ਮੀ ਸਿੱਖਿਆ ਦਾ ਕਾਨੂੰਨ ਜਿਹੜਾ ਪਿਛਲੇ 16 ਸਾਲਾਂ ਤੋਂ ਬਣਿਆ ਪਿਆ, ਕਾਂਗਰਸ, ਅਕਾਲੀ, ਬੀਜੇਪੀ, ਆਪ ਪਾਰਟੀ ਨੇ ਅੱਜ ਤੱਕ ਲਾਗੂ ਨਹੀਂ ਕੀਤਾ। 25% ਗਰੀਬਾਂ ਦੇ ਬੱਚੇ ਮੁਫਤ ਸਿੱਖਿਆ ਦੇ ਹੱਕਦਾਰ ਆ ਪ੍ਰਾਈਵੇਟ ਸਕੂਲਾਂ 'ਚ, ਲੇਕਿਨ ਚਾਰੇ ਪਾਰਟੀਆਂ ਦੇ ਮੁੱਖ ਮੰਤਰੀਆਂ ਨੇ ਉਹਨੂੰ ਲਾਗੂ ਨਹੀਂ ਕੀਤਾ। ਬੀਐਸਪੀ ਇਹ ਕ੍ਰਾਂਤੀ ਕਰੂਗੀ, ਅਸੀਂ ਲਾਗੂ ਕਰਾਂਗੇ।
ਸਰ, ਅੱਜ ਜਿਹੜੀ ਬਹੁਜਨ ਸਮਾਜ ਪਾਰਟੀ ਵੱਲੋਂ ਆਬਾਦਪੁਰਾ ਵਿਖੇ ਜਲੰਧਰ ਵਿਖੇ ਮੀਟਿੰਗ ਰੱਖੀ ਗਈ ਸੀਗੀ, 15 ਤਰੀਕ ਨੂੰ ਸਾਹਿਬ ਕਾਂਸ਼ੀ ਰਾਮ ਜੀ ਦਾ ਜਨਮ ਜਿਹੜਾ ਬਸਪਾ ਮਨਾਈ ਜਾ ਰਹੀ ਹੈ, ਕਿਹੋ ਜਿਹੀ ਤਿਆਰੀ ਚੱਲ ਰਹੀ ਸਰ?
ਬਹੁਜਨ ਸਮਾਜ ਪਾਰਟੀ ਵੱਲੋਂ ਪਾਰਟੀ ਦੇ ਫਾਊਂਡਰ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦਾ ਜਨਮ ਦਿਨ 15 March ਨੂੰ ਦਾਣਾ ਮੰਡੀ ਫਗਵਾੜਾ ਦੇ ਵਿੱਚ ਸਟੇਟ ਪੱਧਰ ਤੇ ਪੰਜਾਬ ਸੰਭਾਲੋ ਰੈਲੀ ਕਰਕੇ ਮਨਾਇਆ ਜਾ ਰਿਹਾ ਔਰ ਉਹਦੀਆਂ ਤਿਆਰੀਆਂ ਪੂਰੇ ਪੰਜਾਬ ਦੇ ਵਿੱਚ ਪੂਰੇ ਜ਼ੋਰਾਂ ਨਾਲ ਚੱਲ ਰਹੀਆਂ। ਪਾਰਟੀ ਦੀ ਸਾਰੀ ਲੀਡਰਸ਼ਿਪ ਆਪਣੇ ਆਪਣੇ ਮੋਰਚਿਆਂ ਤੇ ਦਿਨ ਰਾਤ ਸੰਗਤਾਂ ਤੱਕ, ਪੰਜਾਬ ਵਾਸੀਆਂ ਤੱਕ ਸੁਨੇਹਾ ਲੈ ਕੇ ਜਾ ਰਹੀ ਹੈ। ਔਰ ਇਹ ਪੰਜਾਬ ਸੰਭਾਲੋ ਰੈਲੀ ਦਾ ਮਕਸਦ ਜਿਹੜਾ ਬਹੁਤ ਵੱਡਾ ਆ, ਕਿਉਂਕਿ ਬਹੁਜਨ ਸਮਾਜ ਪਾਰਟੀ ਔਰ ਪੰਜਾਬ ਦਾ ਹਰ ਜਾਗਦਾ ਮਨੁੱਖ ਇਸ ਸਿੱਟੇ ਤੇ ਪਹੁੰਚ ਗਿਆ ਕਿ ਪੰਜਾਬ ਨੂੰ ਬਰਬਾਦ ਕਰਨੇ ਲਈ ਅੱਜ ਤੱਕ ਦੀਆਂ ਰਾਜ ਕਰਨ ਵਾਲੀਆਂ ਧਿਰਾਂ ਜ਼ਿੰਮੇਦਾਰ ਆ, ਚਾਹੇ ਉਹਦੇ ਵਿੱਚ ਮੌਜੂਦਾ ਸਮੇਂ ਆਪ ਪਾਰਟੀ ਦਾ ਹੋਵੇ ਜਾਂ ਇਸ ਤੋਂ ਪਹਿਲਾਂ ਕਾਂਗਰਸ ਪਾਰਟੀ ਜਾਂ ਉਸ ਤੋਂ ਪਹਿਲਾਂ ਅਕਾਲੀ ਬੀਜੇਪੀ ਜਾਂ ਕੇਂਦਰ ਦੀ ਪਿਛਲੇ 11 ਸਾਲਾਂ ਤੋਂ ਬੀਜੇਪੀ ਦੀ ਸਰਕਾਰ, ਕਿਉਂਕਿ ਪੰਜਾਬ 'ਚ ਡਰੱਗ ਮਾਫੀਆ ਪੰਜਾਬ ਦੀ ਜਵਾਨੀ ਨੂੰ ਖਾ ਰਿਹਾ ਔਰ ਸਰਕਾਰ ਬੇਬਸ ਔਰ ਲਾਚਾਰ ਹੈ ਔਰ ਡਰੱਗ ਮਾਫੀਆ ਬੇਲਗਾਮ ਔਰ ਬੇਖੌਫ ਹੈ। ਇਸ ਕਰਕੇ ਬਹੁਜਨ ਸਮਾਜ ਪਾਰਟੀ ਨੇ ਪੰਜਾਬ ਸੰਭਾਲੋ ਰੈਲੀ ਰੱਖੀ ਆ। ਸਮੂਹ ਪੰਜਾਬ ਹਿਤੈਸ਼ੀਆਂ ਨੂੰ, ਬੁੱਧੀਜੀਵੀਆਂ ਨੂੰ, ਲੇਖਕਾਂ ਨੂੰ, ਚਿੰਤਕਾਂ ਨੂੰ ਸਾਡਾ ਸੱਦਾ ਆ ਕਿ ਆਓ ਪੰਜਾਬ ਦੀ ਜਨਰੇਸ਼ਨ ਬਚਾਉਣੇ ਦੇ ਲਈ ਬਹੁਜਨ ਸਮਾਜ ਪਾਰਟੀ 15 March ਨੂੰ ਸਾਹਿਬ ਕਾਂਸ਼ੀ ਰਾਮ ਜੀ ਦੇ ਜਨਮ ਦਿਨ ਤੇ ਪੰਜਾਬ ਦੀਆਂ ਮਾਵਾਂ ਦੇ ਪੁੱਤ ਬਚਾਉਣ ਦਾ ਅੰਦੋਲਨ ਸ਼ੁਰੂ ਕਰਨ ਜਾ ਰਹੀ ਆ, ਭੈਣਾਂ ਦੇ ਭਰਾ ਬਚਾਉਣ ਦਾ ਅੰਦੋਲਨ ਸ਼ੁਰੂ ਕਰਨ ਜਾ ਰਹੀ ਆ। ਪੰਜਾਬ ਦੇ ਵਿੱਚ ਨਸ਼ਿਆਂ ਦੇ ਵਪਾਰੀਆਂ ਦਾ ਅੰਤ ਕਰਨੇ ਲਈ ਪੰਜਾਬ ਨੂੰ ਨਸ਼ਾ ਮੁਕਤ ਕਰਨੇ ਦਾ ਅੰਦੋਲਨ ਛੇੜਨ ਜਾ ਰਹੀ ਹੈ। ਇਸ ਕਰਕੇ ਅਸੀਂ ਸਮੂਹ ਪੰਜਾਬੀਆਂ ਨੂੰ ਬੇਨਤੀ ਕਰਦੇ ਆ ਕਿ ਉਹ 15 March ਨੂੰ ਦਾਣਾ ਮੰਡੀ ਦੇ ਗਰਾਊਂਡ 'ਚ ਫਗਵਾੜੇ ਪਹੁੰਚ ਕੇ ਬਹੁਜਨ ਸਮਾਜ ਪਾਰਟੀ ਦੇ ਇਸ ਪੰਜਾਬ ਦੇ ਹਿੱਤਾਂ ਦੇ ਅੰਦੋਲਨ ਨੂੰ ਆ ਕੇ ਸੰਗਤਾਂ ਆਸ਼ੀਰਵਾਦ ਦੇਣ, ਉਸ ਅੰਦੋਲਨ ਦੀ ਸ਼ਕਤੀ ਦਾ ਹਿੱਸਾ ਬਣਨ ਔਰ ਪੰਜਾਬ ਦੇ ਵਿੱਚ ਰੁਜ਼ਗਾਰ ਦੇ ਮੌਕੇ ਪੈਦਾ ਕਰਕੇ ਪੰਜਾਬ ਦੀ ਜਵਾਨੀ ਸੰਭਾਲਣੀ ਆ ਔਰ ਪੰਜਾਬ ਦੇ ਸਿੱਖਿਆ ਦੇ ਖੇਤਰ 'ਚ ਬਹੁਜਨ ਸਮਾਜ ਪਾਰਟੀ ਕ੍ਰਾਂਤੀ ਕਰਨਾ ਚਾਹੁੰਦੀ ਆ। ਸਰਕਾਰੀ ਸਕੂਲਾਂ 'ਚ 100% ਪੋਸਟਾਂ ਭਰਨੀਆਂ, ਮੁਫਤ ਅਤੇ ਲਾਜ਼ਮੀ ਸਿੱਖਿਆ ਦਾ ਕਾਨੂੰਨ ਜਿਹੜਾ ਪਿਛਲੇ 16 ਸਾਲਾਂ ਤੋਂ ਬਣਿਆ ਪਿਆ, ਕਾਂਗਰਸ, ਅਕਾਲੀ, ਬੀਜੇਪੀ, ਆਪ ਪਾਰਟੀ ਨੇ ਅੱਜ ਤੱਕ ਲਾਗੂ ਨਹੀਂ ਕੀਤਾ। 25% ਗਰੀਬਾਂ ਦੇ ਬੱਚੇ ਮੁਫਤ ਸਿੱਖਿਆ ਦੇ ਹੱਕਦਾਰ ਆ ਪ੍ਰਾਈਵੇਟ ਸਕੂਲਾਂ 'ਚ, ਲੇਕਿਨ ਚਾਰੇ ਪਾਰਟੀਆਂ ਦੇ ਮੁੱਖ ਮੰਤਰੀਆਂ ਨੇ ਉਹਨੂੰ ਲਾਗੂ ਨਹੀਂ ਕੀਤਾ। ਬੀਐਸਪੀ ਇਹ ਕ੍ਰਾਂਤੀ ਕਰੂਗੀ, ਅਸੀਂ ਲਾਗੂ ਕਰਾਂਗੇ, ਸਿਹਤ ਕ੍ਰਾਂਤੀ ਕਰਾਂਗੇ, ਕਿਰਤੀ ਦੇ ਲਈ ਆਤਮ ਨਿਰਭਰਤਾ ਦਾ ਸਨਮਾਨ ਦਾ ਵਾਤਾਵਰਨ ਸਿਰਜਾਂਗੇ, ਸੜਕਾਂ ਤੇ ਰੁਲ ਰਹੀ ਕਿਸਾਨੀ ਸੰਭਾਲਾਂਗੇ, ਉਦਯੋਗ ਸੰਭਾਲਾਂਗੇ ਔਰ ਬਰਬਾਦ ਹੋ ਚੁੱਕੇ ਪੰਜਾਬ ਨੂੰ ਬਰਬਾਦੀ ਚੋਂ ਉਭਾਰਾਂਗੇ। ਇਹ ਮਕਸਦ ਲੈ ਕੇ ਬਹੁਜਨ ਸਮਾਜ ਪਾਰਟੀ 15 March ਨੂੰ ਸਾਹਿਬ ਕਾਂਸ਼ੀ ਰਾਮ ਜੀ ਦੇ ਜਨਮ ਦਿਨ ਤੇ ਪੰਜਾਬ ਸੰਭਾਲੋ ਰੈਲੀ ਕਰਨ ਜਾ ਰਹੀ ਆ। ਮੇਰਾ ਸੱਦਾ ਸੁਸਾਇਟੀ ਦੇ ਹਰ ਸੈਕਸ਼ਨ ਨੂੰ, ਸਾਡੀਆਂ ਭੈਣਾਂ ਨੂੰ, ਮਾਤਾਵਾਂ ਨੂੰ ਵੀ ਕਿ ਉਹ ਵੀ ਬੜੀ ਸੰਖਿਆ ਦੇ ਵਿੱਚ ਇਸ ਅੰਦੋਲਨ ਦੇ ਵਿੱਚ ਸ਼ਾਮਲ ਹੋਣ। ਤੋਂ ਆਬਾਦਪੁਰਾ ਦੇ ਸਾਡੇ ਬੀਐਸਪੀ ਦੇ ਸਾਥੀਆਂ ਨੇ ਅੱਜ ਇੱਕ ਸਫਲ ਮੀਟਿੰਗ ਦਾ ਪ੍ਰਬੰਧ ਕੀਤਾ ਔਰ ਸਾਡੇ ਕੌਂਸਲਰ ਸਾਹਿਬ ਗੋਗਾ ਜੀ ਔਰ ਵਿਧਾਨ ਸਭਾ ਦੀ ਸਾਰੀ ਟੀਮ ਨੇ ਮਿਲ ਕੇ ਇਸ ਮੀਟਿੰਗ ਨੂੰ ਕਾਮਯਾਬ ਕੀਤਾ ਔਰ ਬੜੀ ਸੰਖਿਆ ਵਿੱਚ 15 March ਨੂੰ ਠੀਕ 11 ਵਜੇ ਫਗਵਾੜੇ ਪਹੁੰਚਣ ਦਾ ਭਰੋਸਾ ਦਿੱਤਾ ਔਰ ਇਸੇ ਤਰ੍ਹਾਂ ਅੱਗੇ ਵੀ ਮੀਟਿੰਗਾਂ ਆ। ਔਰ ਮੈਂ ਮੀਡੀਆ ਨੂੰ ਵੀ ਬੇਨਤੀ ਕਰਦਾ ਕਿ ਜਿੰਨੇ ਵੀ YouTube ਤੇ ਚੈਨਲ ਚੱਲਦੇ ਆ, ਸੋਸ਼ਲ ਮੀਡੀਆ ਤੇ ਸਾਡੇ ਪੰਜਾਬ ਹਿਤੈਸ਼ੀ ਵੀਰ ਐਕਟਿਵ ਆ, ਸਾਡੇ ਵਿਦੇਸ਼ਾਂ ਵਿੱਚ ਬੈਠੇ NRI ਭਰਾ ਜਿਹੜੇ ਆ ਉਹ ਪੰਜਾਬ ਦੀ ਰਾਜਨੀਤੀ ਨੂੰ ਬਹੁਤ ਪ੍ਰਭਾਵਿਤ ਕਰਦੇ ਆ, ਉਹ ਵੀ 78 ਸਾਲ ਜਿਨ੍ਹਾਂ ਚਾਰੇ ਰਾਜਨੀਤਿਕ ਦਲਾਂ ਨੂੰ ਅਜਮਾਇਆ, ਉਹਨਾਂ ਨੂੰ ਨਕਾਰ ਕੇ ਬਹੁਜਨ ਸਮਾਜ ਪਾਰਟੀ ਦੇ ਨਾਲ ਖੜ੍ਹੇ ਹੋ ਕੇ ਇੱਕ ਨਵਾਂ ਬਦਲ ਉਸਾਰੀਏ ਔਰ ਨਵਾਂ ਪੰਜਾਬ ਆਪਣੇ ਪੈਰਾਂ ਤੇ ਖੜ੍ਹਾ ਕਰੀਏ। ਧੰਨਵਾਦ। ਜੈ ਭੀਮ, ਜੈ ਭਾਰਤ।